ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ। ਇੱਕ ਫੇਕ ਵੀਜ਼ਾ ਰੈਕੇਟ ਬਸਟ ਕੀਤਾ, ਜਿਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਛੱਬੀ ਲੱਖ ਸੱਤਰ ਹਜ਼ਾਰ ਰੁਪਇਆ ਬਰਾਮਦ ਕੀਤਾ ਔਰ ਉਹਨਾਂ ਨੂੰ ਅਰੈਸਟ ਪਾ ਕੇ ਤੇ ਹੁਣ ਰਿਮਾਂਡ ਤੇ ਚੱਲ ਰਹੇ ਨੇ। ਹੁਣ ਕੋਰਟ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ ਚ ਲਿਆਂਦੀ।
ਕੌਣ ਵੀਜ਼ਾ ਵੀਜ਼ਾ
ਹਾਂਜੀ,
ਕੰਪਨੀ ਦਾ ਨਾਮ ਕੀ ਹੈ?
ਕੰਪਨੀ ਦਾ ਨਾਮ?
ਵੀਜ਼ਾ ਇੱਕ ਤਾਂ ਲੜਕਾ ਸੀਗਾ ਜੀ ਬਲਾਚੌਰ ਦਾ ਮਨੀਸ਼ ਕੁਮਾਰ, ਇੱਕ ਸੰਤੋਸ਼ ਕੁਮਾਰ ਅਲੀਆਸ ਵਾਜਿਦ ਅਲੀ।
ਨਾਮ ਕੀ ਹੈ?
ਕੰਪਨੀ ਨਹੀਂ ਹੈਗੀ ਜੀ ਕੋਈ, ਇੰਡੀਵਿਜੂਅਲ ਹੈ। ਫੇਕ ਵੀਜ਼ਾ ਲਗਾਉਂਦੇ ਆ ਲੋਕਾਂ ਦੇ ਪਾਸਪੋਰਟ ਦੇ ਉੱਤੇ ਉਹ। ਹਾਂਜੀ, ਉਹ ਬ- ਸਾਡੀ ਇਹ ਜਿਹੜੀ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਜੀ, ਉਹਦੇ ਵਿੱਚ ਹਾਲੇ ਕਾਫੀ ਇਹਦੇ ਚ ਇਹ ਵੀ ਪਤਾ ਲੱਗਾ ਸੀ ਵੀ ਕੁਝ ਲੋਕ ਇੱਥੇ ਵੀ ਹੈਗੇ ਆ ਇਹੋ ਜਿਹੇ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਤੋ ਵੀ ਆਰ ਵੈਰੀਫਾਈਂਗ that ਕਿ ਜਿੱਥੇ ਕੋਈ ਹੁੰਦਾ। ਇਨਵੈਸਟੀਗੇਸ਼ਨ ਦਾ ਹੀ ਹਿੱਸਾ ਸੀਗਾ ਜੀ, ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀਗੀ, ਉਹ ਇਨਵੈਸਟੀਗੇਸ਼ਨ ਕਰ
ਨਹੀਂ, ਜਿਹੜੀ ਜਲੰਧਰ ਦੇ ਜਲੰਧਰ ਉੱਥੋਂ ਵੀ ਕੁਝ ਬਰਾਮਦ ਹੋਇਆ ਵੀਜ਼ਾ ਕੋਲ?
ਤੇ ਜਿਹੜੇ ਇਹ ਦੋ ਬੰਦੇ ਫੜੇ ਕਿੱਥੋਂ?
ਉਹ ਤਾਂ ਕੁਝ ਡਾਕੂਮੈਂਟਸ ਵੈਰੀਫਾਈ ਕਰ ਰਹੇ। ਇਹ ਫੜੇ ਜੀ ਅਹ, ਆਪਣੇ ਇੱਥੋਂ ਪਟੇਲ ਚੌਂਕ ਤੋਂ, ਪਰ ਇੱਕ ਜਿਹੜਾ ਹੈ ਉਹ ਯੂਪੀ ਦਾ ਹੈ, ਉਹ ਪੈਸੇ ਲੈਣ ਆਇਆ ਹੋਇਆ ਸੀ ਬੇਸਿਕਲੀ। ਉਹਦੇ ਕੋਲ ਪਾਸਪੋਰਟ ਸੀਗੇ, ਜਿਹੜੇ ਕਿ ਪਾਸਪੋਰਟ ਲੈ ਕੇ ਆਉਂਦੇ ਸੀ, ਫੇਕ ਵੀਜ਼ਾ ਲਗਾ ਕੇ ਦੇ ਕੇ ਤੇ ਚਲੇ ਜਾਂਦੇ ਸੀ। ਇਹ ਲੋਕਾਂ ਤੱਕ ਥਰੂ ਏਜੰਟਸ, ਜਿਹੜੇ ਇੱਥੇ ਕੋਈ ਬੈਠੇ ਆ, ਉਹਨਾਂ ਨੇ ਕਿਹਾ ਜੀ ਕਿ ਸਾਡੇ ਵੀਜ਼ਾ ਲਗਵਾ ਦਿਓ, ਉਹਦੇ ਕੋਲ ਪਾਸਪੋਰਟ ਲੈ ਗਏ, ਵੀਜ਼ਾ ਲਗਵਾ ਦਿਆਂਗੇ, ਵੀਜ਼ਾ ਲਗਾ ਕੇ ਉਹਨੂੰ ਵਾਪਸ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ। ਹਾਲ ਤੱਕ ਜੋ ਅਲੈਜ ਕੀਤਾ ਗਿਆ ਸੀ ਸਾਡੇ ਕੋਲ ਕੰਪਲੇਨੈਂਟ ਵੱਲੋਂ, ਉਹਦੇ ਚ ਤਾਂ ਬਾਈ ਪਾਸਪੋਰਟ ਸੀ, ਬਸ ਅਸੀਂ ਹੁਣ ਤੱਕ ਪੰਜ ਇਹਦੇ ਚ ਰਿਕਵਰ ਕੀਤੇ ਆ। ਡਿਫਰੈਂਟ ਰੇਟਸ ਨੇ ਜੀ, ਜਿਹੋ ਜਿਹਾ ਬੰਦਾ ਅੱਗੋਂ ਮਿਲ ਜਾਏ, ਪੰਜ ਲੱਖ, ਸੱਤ ਲੱਖ, ਦਸ ਲੱਖ, ਕੁਝ ਵੀ, ਐਨੀ ਅਮਾਉਂਟ।
ਕਿੰਨੇ ਕੁ ਕਬੂਲ ਗਏ ਨੇ ਵੀਜ਼ਾ ਲਵਾ ਚੁੱਕੇ ਨੇ?
ਕਾਫੀ, ਇਹ ਤਾਂ ਕਾਫੀ ਨੇ ਜੀ। ਫਿਲਹਾਲ ਤਾਂ ਅਸੀਂ ਇਹਨਾਂ ਨੂੰ ਸਿਰਫ ਉੱਥੇ ਤੱਕ, ਯੂਪੀ ਤੱਕ ਜਾ ਕੇ ਰੇਡ ਕਰਨ ਤੇ ਰਿਕਵਰੀ ਕਰਨ 'ਚ ਹੀ ਸਾਡਾ ਟਾਈਮ ਲੱਗਿਆ। ਹੁਣ ਅਗਲੀ ਪੁੱਛਗਿੱਛ ਹੋਏਗੀ, ਹੁਣ ਅੱਗੇ ਸਾਰੀ ਡਿਟੇਲਸ ਪਾਵਾਂਗੇ।
ਅੱਛਾ, ਜਿਹੜਾ ਯੂਪੀ ਵਾਲਾ ਬੰਦਾ ਸੀਗਾ ਜਿਹੜਾ ਪਾਸਪੋਰਟ ਦੇ ਕੇ ਗਿਆ ਹੈਗਾ?
ਹਾਂਜੀ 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 ਮੇਨ ਤਾਂ ਉਹੀ ਸੀਗਾ ਮਿਲ ਮੀ ਵੀਜ਼ਾ ਉਹੀ ਲਗਾ ਕੇ ਦਿੰਦਾ ਸੀ।
ਫੇਕ ਵੀ ਲੌਕਿੰਗ ਵੀ ਲਿੰਕ ਵੀ ਹੋਈ ਹੈ?
ਹਾਂ, ਉਹਦੇ ਤੋਂ ਹੁਣ ਅੱਗੇ ਕਿੱਧਰ ਨੂੰ ਚੱਲਦੀ ਹੈ, ਉਹ ਦੇਖਣਾ ਪਏਗਾ,
ਅੱਛਾ, ਜੇ ਕੜੀ ਨਾਲ ਕੜੀ ਜੋੜ।
ਐਮਬੈਸੀ ਦੀ
ਕਿਉਂਕਿ ਲਿੰਕਸ ਸ਼ਾਇਦ ਅਬਰੋਡ ਵੀ ਜਾਂਦਾ ਆਉਂਦਾ ਰਹਿੰਦਾ ਸੀ, ਤਾਂ ਹੁਣ ਦੁਬਈ ਨਾਲ ਕੀ ਲਿੰਕ ਨਿਕਲਦਾ ਕੀ ਨਹੀਂ, ਉਹ ਸਾਰਾ ਐਸਟੈਬਲਿਸ਼ ਕਰਦਾ।
ਜਾਂ ਤੁਸੀਂ ਕਿਹਾ ਕਿ ਇਹ ਫੇਕ?
ਹਾਂ, ਉਹਦੇ ਚ ਪਰ ਐਮਬੈਸੀ ਵਾਲੀ ਤੇ ਜਿਹੜੀ ਫੇਕ ਦੇ ਵਿੱਚ ਫਰਕ ਤਾਂ ਹੁੰਦਾ, ਉਹ ਹੁਣ ਤਫਤੀਸ਼ ਦੱਸੇਗੀ, ਤਫਤੀਸ਼ ਦੱਸੇਗੀ ਕਿਸ।
ਫੇਕ ਵੀਜ਼ਾ ਹੀ ਲੱਗਦਾ ਕਿ ਫੇਕ ਡਾਕੂਮੈਂਟ ਵੀ ਨਾਲ ਜਿਹੜੇ?
ਫਿਲਹਾਲ ਤਾਂ ਫੇਕ ਵੀਜ਼ਾ ਹੀ ਇਹ ਲਗਾ ਕੇ ਦਿੰਦੇ ਸੀ, ਉਹ ਵੀਜ਼ਾ ਫੇਕ ਹੈ ਤੇ ਜਿਹੜਾ ਬੰਦਾ ਜੇ ਜਾਂਦਾ ਸੀ ਤੇ ਉਹ ਏਅਰਪੋਰਟ ਤੇ ਕੋਈ ਫੜਿਆ ਗਿਆ ਹੋਏਗਾ ਤੇ ਉੱਥੇ ਪਰਚਾ ਦਰਜ ਹੋਇਆ ਹੋਏਗਾ, ਪਤਾ ਨਹੀਂ ਸਾਨੂੰ। ਉਹ ਹੁਣ ਵੈਰੀਫਾਈ ਕਰਾਂਗੇ ਵੀ ਕੋਈ ਇਸ ਤਰ੍ਹਾਂ ਦੇ ਬੰਦੇ ਪਕੜੇ ਗਏ ਜਾਂ ਕਿ ਨਹੀਂ ਪਕੜੇ ਗਏ। ਪਰ ਜਿਹੜੇ ਇਹਨਾਂ ਕੋਲ ਲੱਗੇ ਆ ਉਹ ਫੇਕ ਹੈ, ਉਹ ਤੋਂ ਪਤਾ ਲੱਗਦਾ, ਔਰ ਅਸੀਂ ਇਮੀਗ੍ਰੇਸ਼ਨ ਤੋਂ ਵੀ ਉਹ ਚੈੱਕ ਕਰਵਾਇਆ ਔਰ ਉਹ ਅੱਗੇ ਡਿਟੇਲ ਚ ਵੀ ਫਰਦਰ ਜਾਵਾਂਗੇ।
ਸਰ, ਜਿਹੜੇ ਬ- ਬੰਦਿਆਂ
ਉਹਨਾਂ 'ਚ ਇੱਕ ਕੰਪਲੇਨੈਂਟ ਬਣਿਆ ਨਾ ਜੀ ਕਿ ਮੈਂ ਦਿੱਤੇ ਸੀਗੇ ਲੇਕਿਨ ਮੈਨੂੰ ਫੇਕ ਵੀਜ਼ਾ ਦੇ ਗਿਆ, ਤੇ ਫਿਰ ਉੱਥੋਂ ਹੀ ਅਸੀਂ।
ਹੋਰ ਜਿੱਦਾਂ ਤੁਸੀਂ ਕਿਹਾ ਪੰਜ ਪਾਸਪੋਰਟ ਵੀਜ਼ਾ ਦਾ, ਉਹਨਾਂ ਤੱਕ ਪਹੁੰਚ ਗਈ?
ਹਾਂਜੀ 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 ਬਿਲਕੁਲ ਪਹੁੰਚ ਕੀਤੀ ਜਾਊਗੀ ਕਿ ਤੁਸੀਂ ਕਿਸ ਕਿਸ ਤੋਂ ਲਵਾਇਆ, ਕਿਹੜੇ ਕਿਹੜੇ ਏਜੰਟ ਦੇ ਥਰੂ ਲਵਾਇਆ, ਕਿਹੜੇ ਹੈ। ਜੇ ਕੋਈ ਲੋਕਲ ਬੈਠਾ ਹੈ ਤੇ ਫਿਰ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ। ਉਹ ਤਾਂ ਜਿਹਦੀ ਉਹਨਾਂ ਤੋਂ ਰਿਕਵਰੀ ਹੋਏਗੀ, ਜਿਵੇਂ ਹੁਣ ਹੋਈ ਆ, ਉਹ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਸੀ, ਜਿੰਨੀ ਉਹਦੀ ਪੇਮੈਂਟ ਬਣਦੀ ਸੀ, ਉਹਨੂੰ ਉਹ ਸਪੋਰਟਦਾਰੀ ਤੇ ਲੈ ਜਾਏਗਾ। ਨਹੀਂ, ਇਹ ਹੁਣ ਅਸੀਂ ਸਾਰੇ ਹੀ ਜਿਹੜੇ ਹੈਗੇ ਨੇ ਟਰੈਵਲ ਏਜੰਟ ਜਿੰਨੇ ਵੀ ਰਹਿ ਰਹੇ ਆ, ਸਾਰਿਆਂ ਦੇ licenses and everything will verify, that that needs to be done ਹੈ ਨਾ, ਕਿਉਂਕਿ ਇਹਨਾਂ ਨੇ ਤੇ ਕੱਲ੍ਹ ਨੂੰ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਫਰਾਡ ਹੋ ਜਾਏ ਤੇ ਫਿਰ ਬਾਅਦ ਚੋਂ ਜੋ ਜਾਗੇ ਜਾਗੀ ਉਹ ਤੋਂ ਪਹਿਲਾਂ ਪਹਿਲਾਂ ਇਹ- ਨਹੀਂ, ਪਹਿਲੇ ਫੇਕ ਵੀਜ਼ਾ ਦਾ ਮਾਮਲਾ ਨਹੀਂ ਕੋਈ ਆਇਆ। ਇਹ ਫਸਟ ਟਾਈਮ ਹੈ ਫੇਕ ਵੀਜ਼ਾ ਦੀ ਗੱਲ ਚੱਲੀ ਹੈ ਕਿ ਵੀਜ਼ਾ ਹੀ ਫੇਕ ਹੈ। ਪਹਿਲਾਂ ਤਾਂ ਇਹ ਹੁੰਦਾ ਸੀ ਕਿ ਵੀਜ਼ਾ ਲਵਾ ਕੇ ਦੇਣਾ ਸੀ, ਵੀਜ਼ਾ ਹੀ ਨਹੀਂ ਲੱਗਾ, ਡਾਕ ਪੈਸੇ ਲੈ ਲਏ, ਡਾਕੂਮੈਂਟ ਲੈ ਲਏ, ਲੇਕਿਨ ਹੋਇਆ ਕੁਝ ਨਹੀਂ, ਜਾਂ ਉਹਨੂੰ ਧੋਖਾ ਦੇ ਕੇ ਬੰਦਾ ਭੱਜ ਗਿਆ ਜਾਂ ਚਲਾ ਗਿਆ। ਲੇਕਿਨ ਇਹ 'ਚ ਵੀਜ਼ਾ ਲਗਾ ਕੇ ਦੇ ਰਿਹਾ ਔਰ ਉਹ ਜਿਹੜਾ ਕਿ ਫੇਕ ਹੈ, ਔਰ ਉਹ ਬੰਦਾ ਫਿਰ ਟਰੈਪ ਹੋਏਗਾ, ਇੱਥੇ ਨਹੀਂ ਹੋਏਗਾ ਤੇ ਬਾਹਰ ਜਾ ਕੇ ਹੋਏਗਾ, ਫਿਰ ਉਹਨੂੰ ਕੌਣ ਛੁਡਾਏਗਾ? ਇਸ ਕਰਕੇ ਬਿਗਰ ਅਚੀਵਮੈਂਟ ਹੈਗੀ ਹੈ, ਇਸ ਕਰਕੇ ਕਲੇਮ ਕਰ ਰਹੇ। ਕਮਿਸ਼ਨਰੇਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਡੇ ਡਿਵੀਜ਼ਨ ਨੰਬਰ ਦੋ ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜੀ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਾਸਪੋਰਟ ਬਰਾਮਦ ਕੀਤੇ ਆ, ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਨੇ। ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਤੋਂ ਛੱਬੀ ਲੱਖ ਸੱਤਰ ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ, ਤੇ ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਦਿਨ ਦੇ ਰਿਮਾਂਡ ਕਿੰਨੇ ਦਿਨ ਦੇ ਰਿਮਾਂਡ?
ਇਹ ਪੰਜ ਦਿਨ ਦੇ ਰਿਮਾਂਡ ਤੇ ਸੀ ਜੀ।
ਕਿਸ ਤਰ੍ਹਾਂ ਕੰਮ ਕਰਦੇ?
ਇਹ ਜੀ ਅ, ਆਪਣੇ ਲੋਕਾਂ ਤੋਂ, ਏਜੰਟਸ ਤੋਂ, ਜਿਹੜੇ ਲੋਕਲ ਏਜੰਟਸ ਹੈਗੇ ਆ ਸਾਡੇ ਇੱਥੇ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ, ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ।
ਉਹਨਾਂ ਨੂੰ ਨੋਮੀਨੇਟ
ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ, ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਾਂਗੇ, ਕਿਹਦਾ ਕਿਹਦਾ ਕਿੰਨਾ ਰੋਲ ਹੈ, ਕੀ ਹੈਗਾ, ਉਹ ਸਾਰੇ ਵੈਰੀਫਾਈ ਕਰਾਂਗੇ।
ਟੋਟਲ।
ਨਹੀਂ, ਹਾਲੇ ਤੱਕ ਇਹ 'ਚ ਕੋਈ ਨੋਮੀਨੇਟ ਨਹੀਂ ਹੋਇਆ ਜੀ। ਦੋ ਬੰਦੇ ਗ੍ਰਿਫਤਾਰ ਕੀਤੇ, ਹੁਣ ਤਫਤੀਸ਼ ਚੱਲ ਰਹੀ ਹੈ, ਅੱਗੇ ਚੱਲਾਂਗੇ ਜਿਵੇਂ ਜਿਵੇਂ ਮੂਵ ਹੋਏ।